ਸ਼ੁਰੂ ਕਰਦਾ ਰੱਬ ਦੇ ਨਾਮ ਤੇ ਬਹੁਤ ਖੁਸ਼ੀ ਹੈ ਅਤੇ ਮਲੇਰਕੋਟੜੇ ਦੇ ਵਿੱਚ ਬੜਾ ਹੁਸ਼ਾ ਹੈ ਮੈਨੂੰ ਉਮੀਦ ਹੈ ਕਿ ਜ਼ਿਲ੍ਹੇ ਸੰਗਰੂਰ ਦੇ ਵਿੱਚ ਕਾਫੀ ਰਿਕਾਰਡ ਤੋੜੇ ਨੇ ਪਰ ਮਲੇਰਕੋਟੜਾ ਵੀ ਬਹੁਤ ਬੜਾ ਰਿਕਾਰਡ ਤੋੜਨ ਜਾ ਰਿਹਾ ਹੈ ਬਹੁਤ ਲੋਕਾਂ ਨੇ ਦੇਖਿਆ ਉਹ ਜੀ ਉੱਤ ਦਾ ਬੜਾ ਹੁਸ਼ਾ ਹੈ ਮੈਂ ਤਾਂ ਕਹਿ ਰੋ ਗੱਲ ਮੇਰੀ ਯੂਥ ਬਹੁਤ ਬੜਾ ਰੋਲ ਨਿਭਾਉਗਾ ਅੱਜ ਤੋਂ ਮੈਂ ਦੇਖਿਆ ਉਹ ਹਜ਼ਾਰਾਂ ਇਤਲਾਕ ਦੇ ਵਿੱਚ ਮੇਰੀ ਯੂਥ ਹੀ ਆਇਆ ਹੈ ਔਰ ਜਿਹੜੇ ਮਾਰਕੀਟ ਹੈ ਉਹਨਾਂ ਦੇ ਮੁੱਖ ਮੰਤਰੀ ਸਾਹਿਬ ਦਾ ਬੜਾ ਕਰੇਜ਼ ਹੈ ਮੁੱਖ ਮੰਤਰੀ ਸਾਹਿਬ ਆਉਂਦਾ ਨੀਸ਼ੇਦ ਵੀ ਜੇਰ ਸਾਹਿਬ ਆਉਂਦਾ ਬਹੁਤ ਜ਼ਿਆਦਾ ਕਰ ਜਿਵੇਂ ਕਿ ਦੇਖ ਜਾਵੇ ਰੋਡ ਸ਼ੋ ਦਾ ਟਾਈਮ 4:30 ਵਜੇ ਰੱਖਿਆ ਗਿਆ ਸੀਗਾ ਅੱਜ 2 ਘੰਟੇ ਲੇਟ ਚੱਲੇ ਤਾਂ ਹਲੇ ਵੀ ਕੋਨੇੜੇ ਤੇ ਮੈਨੂੰ ਲੱਗਦੇ ਰਹੇਗੇ ਪਹੁੰਚੇ ਮੁੱਖ ਮੰਤਰੀ ਸਾਹਿਬ ਸਰ ਗੁਜਾਰਿਸ਼ ਹੈ ਮੁੱਖ ਮੰਤਰੀ ਸਾਹਿਬ ਦੀ ਪਿੱਛੇ ਕਾਫੀ ਮੀਟਿੰਗਸ ਨੇ ਪ੍ਰੋਗਰਾਮ ਸੌਰੀ ਮਾਫ ਕਰੂ ਹੋਰ ਰੋਡ ਸ਼ੋ ਵੀ ਹੁੰਦੇ ਨੇ ਪਰ ਐਸੇ ਪਹਿਲੇ ਮੁੱਖ ਮੰਤਰੀ ਨੇ ਜਿਹੜੇ ਇੱਕ ਦਿਨ ਇੱਕ ਦਿਨ ਦੇ ਵਿੱਚ 10-10 ਰੋਡ ਸ਼ੋ ਕਰਦੇ ਨੇ ਤੇ ਔਰ ਮੌਸਮ ਦੇ ਮੌਸਮ ਕਰਕੇ ਜੜਮੀ ਬਹੁਤ ਇਸਾਨੀ ਵੀ ਗਿਆ ਥੋੜਾ ਛੱਡਾ ਟਾਈਮ ਆਈਓ ਮਾਫ ਅੱਛਾ ਪਾਰਟੀ ਦਾ ਮੁਕਾਬਲਾ ਕਿਹੜੀ ਪਾਰਟੀ ਨਾਲ ਮੰਨਦੇ ਹੋ ਵੀ ਆਮ ਆਦਮੀ ਪਾਰਟੀ ਦੀ ਚੱਕ ਰਾਜਨੀਤੀ ਦੇ ਵਿੱਚ ਉਤਪੁੱਤੀ ਹੋਈ ਹੈ ਕਹਿੰਦੇ ਗੱਲ ਮੇਰੇ ਇਲੈਕਸ਼ਨ ਦੇ ਵਿੱਚ ਪਰ ਅਸੀਂ ਏਜੰਡਾ ਲੈ ਕੇ ਚੱਲਦੇ ਆਂ ਅਸੀਂ ਸਿਰਫ ਸਾਡਾ ਇਕਤਵਾਲਾ ਜਿਹੜਾ ਔਰਤਾਂ ਨੂੰ 1000 ਰੁਪਏ ਦੇਣਾ ਹੈ ਇਹਨੂੰ ਛੱਡ ਕੇ ਅਸੀਂ ਆਪਣੇ ਸਾਰੇ ਵਾਅਦੇ ਪੂਰੇ ਕਰ ਚੁੱਕੇ ਆਂ ਪੂਰੇ ਕਿਸੇ ਵੀ ਕਮਿਊਨਿਟੀ ਨੂੰ ਨਹੀਂ ਕਿਸੇ ਵੀ ਜਾਤ-ਪਰਾਇ ਦੇ ਨੂੰ ਪੂਰੇ ਪੰਜਾਬ ਨੂੰ ਚਾਹੇ ਉਹ ਕਿਸੇ ਵੀ ਪਾਰਟੀ ਨੂੰ ਚਾਹੇ ਉਹ ਕਿਸੇ ਵੀ ਧਰਮ ਨੂੰ ਬਗਾਵ ਕਰਦਾ ਹੋਵੇ ਉਹਨੂੰ 600 ਯੂਨਿਟ ਦੋ ਮਹੀਨਿਆਂ ਦਾ ਫ੍ਰੀ ਹੈ ਪਿੰਡਾਂ ਦੇ ਵਿੱਚ ਜਿਵੇਂ ਨਹਿਰਾ ਨਵੀਆਂ ਬਣੀਆਂ ਨੇ ਐ ਤੁਹਾਨੂੰ ਦੇਖਿਆ ਹੋਊਗਾ ਮਲੇਰ ਕੋਟਲੇ ਚਾਰ ਸੂਏ ਨਹਿਰਾ ਵਰਗੇ ਬਣ ਰਹੇ ਨੇ ਮੋਟਰਾਂ ਦੀ ਲਾਈਟ ਜੀ ਰਾਤੋਂ ਰਾਤ ساری ਰਾਤ ਸਾਂਭ ਰੱਖੇ ਰਹੇ ਤੇ ਖੇਤਾਂ ਦੇ ਵਿੱਚ ਕੋ ਟੋਟਲ ਮੰਦਾ ਤੇ ਮੇਰੇ ਕਹਿਣ ਨਾਲ ਨਹੀਂ ਕੋਈ ਆਖੀ ਜਾ ਕੇ ਪਤਾ ਲਗਾ ਸਕਦਾ ਦੇਖੋ ਜੀ ਅੱਜ ਮਲੇਰ ਕੋਟਲਾ ਦੀ ਪਵਿੱਤਰ ਧਰਤੀ ਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਇੱਥੇ ਆ ਰਹੇ ਨੇਗੇ ਤੇ ਨੌਜਵਾਨਾਂ ਦੇ ਵਿੱਚ ਸਾਡੇ ਪਾਰਟੀ ਵਰਕਰਾਂ ਦੇ ਵਿੱਚ ਸਾਡੇ ਚੇਅਰਮੈਨਾਂ ਦੇ ਵਿੱਚ ਬਹੁਤ ਸਾਰਾ ਜੋਸ਼ ਤੇ ਜਨੂੰਨ ਆ ਰਿਹਾ ਆ ਗਿਆ ਤੇ ਦੇਖੋਗੇ ਤੁਸੀਂ ਜਿਸ ਦਾ 2022 ਦੇ ਵਿੱਚ ਜਨੂੰਨ ਸੀ ਉਸ ਉਹੀ ਜਨੂੰਨ ਅੱਜ ਦੇਖਣ ਨੂੰ ਮਿਲ ਰਿਹਾ ਅੱਜ ਅਸੀਂ ਜਿਹੜੇ ਵੋਟ ਮੰਗ ਰਹੇ ਹਾਂਗੇ ਸਾਡੀ ਸਰਕਾਰ ਦੇ 2 ਸਾਲ ਦੇ ਕੰਮਾਂ ਦੇ ਵੋਟ ਮੰਗ ਰਹੇ ਹਾਂ ਚਾਹੇ ਬਿਜਲੀ ਦੀ ਗੱਲ ਹੋਵੇ 2 600 ਜੁਟਾ ਸੀ ਬਿਜਲੀ ਫ੍ਰੀ ਕੀਤੀ ਖੇਤਾਂ ਨੂੰ 18-18 ਘੰਟੇ ਬਿਜਲੀ ਫ੍ਰੀ ਦਿੱਤੀ ਆ ਖੇਤਾਂ ਤੱਕ ਪਾਣੀ ਪਹੁੰਚਾਤਾ ਜਿਹੜੇ ਸੀਗੇ ਬਹੁਤ ਸਾਰੇ ਲੋਕਾਂ ਦੇ ਲਈ ਅਸੀਂ ਕੰਮ ਕੀਤਾ ਗਰੀਬਾਂ ਦੇ ਲਈ ਕੰਮ ਕੀਤਾ ਉਹਨਾਂ ਕੰਮਾਂ ਦੇ ਸਿੱਧਾ ਜਸਪੂਤ ਮੰਦਿਆ ਇਹ ਤਾਂ ਸੀ ਵੀ ਤੁਸੀਂ ਜਿਹੜੇ ਕੰਮ ਕਰਵਾਏ ਨੇ ਪਰ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਨਸ਼ਾ ਕੱਟਣ ਦੀ ਜਗ੍ਹਾ ਵਧੜਦੀ ਹੈ ਜਿਹੜੀਆਂ ਆ ਰਹੀਆਂ ਨੇ ਤੇ ਉਹਦੇ ਵਿੱਚ ਜਦੋਂ ਕਿੰਨੇ ਕ ਸਮੇਂ ਦੇ ਵਿੱਚ ਹੁਣ ਜਿਹੜੀ ਦੇਖੋ ਇਹ ਨਾ ਪਹਿਲਾਂ ਕੀ ਸੀ ਦਿੱਕਤ ਇਹਦੇ ਵਿੱਚ ਨਸ਼ੇ ਦੇ ਵਿੱਚ ਨਾਲ ਚਾਰ ਮੌਤਾਂ ਹੋ ਰਹੀਆਂ ਸੀ ਪਰ ਪਿਛਲੇ 2 ਸਾਲਾਂ ਦੇ ਵਿੱਚ ਅੱਜ ਤੁਸੀਂ ਨਿਊਜ਼ ਚੈਨਲ ਨਿਊਜ਼ ਪੇਪਰ ਦੇ ਵਿੱਚ ਦੇਖੋਗੇ ਜਿਹੜੀ ਇਹਦੀ ਰੇਸ਼ਿਓ ਆ ਡੈਥ ਰੇਸ਼ਿਓ ਬਹੁਤ ਘੱਟੀ ਆ ਤੇ ਇਸੇ ਤਰੀਕੇ ਆਉਣ ਵਾਲੇ 1.5 ਸਾਲ ਦੇ ਵਿੱਚ ਅਸੀਂ ਇਸ ਨੂੰ ਜ਼ੀਰੋ ਤੇ ਲੈ ਕੇ ਆ। ਅੱਛਾ ਆ ਬਾਕੀ ਬਾਤ ਤਾਂ ਤੁਸੀਂ ਪੂਰੇ ਕਰਦੇ ਪਰ ਔਰਤਾਂ ਦਾ ਤੁਹਾਡੇ ਨਾਲ ਇੱਕ ਗੁੱਸਾ ਗਿਆ ਲੈ ਕਹਿ ਲਿਆ। ਫਿਰ ਉਹਦਾ ਜਿਹੜਾ 1000 ਰੁਪਿਆ ਉਹ ਨਹੀਂ ਮਿਲਿਆ ਹਜੇ ਤੱਕ ਦੇਖੋ ਜੀ ਅਸੀਂ ਸਰਕਾਰ ਦੇ ਵਿੱਚ ਵਾਦੇ ਕਰਕੇ ਆਏ ਸੀਗੇ ਪਰ ਇਹ ਅਸੀਂ ਵਾਦੇ 5 ਸਾਲ ਦੇ ਲਈ ਕੀਤੇ ਸੀਗੇ ਪਰ 2 ਸਾਲਾਂ ਦੇ ਵਿੱਚ ਅਸੀਂ 70 ਤੋਂ 80% ਆਪਣੇ ਵਾਦੇ ਪੂਰੇ ਕਰ ਚੁੱਕੇ ਆ ਤੇ 3 ਸਾਲ ਦਾ ਸਮਾਂ ਸਾਡੇ ਕੋਲ ਹੋਰ ਪਿਆ ਇਹਨਾਂ ਦੇ ਸਮੇਂ ਦੇ ਵਿੱਚ ਹੀ ਅਸੀਂ ਉਹ ਸਾਰੇ ਵਾਦੇ ਜੋ ਕੀਤੇ ਨੇ ਜਿਵੇਂ ਲੇਡੀਜ਼ ਨੂੰ 1000 ਰੁਪਏ ਦਾ ਵਾਦਾ ਹੋਵੇ ਉਹ ਅਸੀਂ ਵਾਦਾ ਕੀਤਾਗਾ ਤੇ ਉਸ ਆਪਣਾ ਵਾਦਾ ਨਵਾ ਬਣੇ ਜਿਹੜਾ ਹੈਗਾ ਸਰੋਤ ਦਾ ਮੁਕਾਬਲਾ ਤੁਸੀਂ ਕਿਵੇਂ ਦੇਖਦੇ ਹੋ ਕਿਸ ਦੇ ਨਾਲ ਜਿਹੜਾ ਹੈਗਾ ਤੇਰ ਸਭ ਤੋਂ ਮੁਕਾਬਲਾ ਹੋਗਾ ਦੇਖੋ ਜੀ ਆਮ ਜੀ ਮੈਂ ਤੇਰਾ ਨਿੱਤੀ ਸਭ ਤੋਂ ਮੇਰਾ ਕਹਿਣ ਦਾ ਤਾਂ ਇੰਨਾ ਰਾਜਨੀਤਿਕ ਖੇਲੇ ਦੇ ਦਿੰਦੇ ਇਹਨਾਂ ਨੂੰ ਪਤਾ ਵੀ ਸਾਡੇ ਸੀ ਕਿਹਦਾ ਰਹਿਣਾ ਨਾ ਮੜ ਕੇ ਜਵਾਬ ਦੇਣਾ ਨਾ ਲੋਕਾਂ ਨੇ ਪੁੱਛਣਾ ਕਿਉਂਕਿ ਅਸੀਂ ਤਾਂ ਲੋਕਾਂ ਦੇ ਵਿੱਚ ਬਹਾਰ ਵਸਤ ਰਹਿਣਾ ਸਵੇਰ ਤੋਂ ਆ ਕੇ ਰਾਤ ਦੇ 10 ਵਜੇ ਤੱਕ ਲੋਕਾਂ ਦੇ ਹਾਜ਼ਰ ਨੇ ਅਸੀਂ ਤਾਂ ਝੂਠ ਬੋਰੀ ਨਹੀਂ ਸਕਦੇ ਅਸੀਂ ਸਿੰਗਲ ਵੀ ਜਾਨੀ ਕਿ ਕੰਮਾਂ ਦੀ ਸ਼ਰਮ ਗੱਲ ਕਰਦੇ ਆਂ ਯਾਰ ਅਸੀਂ ਬਿਜਲੀ ਦਿੱਤੀ ਆ ਇੰਜੀਨੀਰੀ ਪਾਣੀ ਦਿੱਤਾ ਅਸੀਂ ਸਾਰਿਆਂ ਨੂੰ ਬਾਹਰ ਦੇ ਤਾਂ ਆਪਣੇ ਨੌਕਰੀਆਂ ਦਿੱਤੀਆਂ ਨਹੀਂ ਅਸੀਂ 14 ਟੋਨ ਫਲਾਜੇ ਪੰਜਾਬ ਦੇ ਵਿੱਚ ਬੰਦ ਕਰਾਏ ਨੇ ਜਿਹੜਾ ਕਹਿਣ ਦਾ ਭਾਵ ਸਾਰੀ ਜਨਤ ਸਮਾਰੀ ਕਰਦੇ ਆ ਦੂਸਰੀ ਪਾਰਟੀ ਇਹ ਨਹੀਂ ਕੰਮਜ ਕਰਦੀਆਂ ਧਰਮ ਦੀ ਕਰਦੀਆਂ ਨੇ ਨੌਜਵਾਨਾਂ ਨੂੰ ਧਰਵਾ ਕੇ ਪੁੱਟਾਵਾਗੇ ਤੁਸੀਂ ਨੌਕਰੀਆਂ ਦੀ ਗੱਲ ਕਹੀ ਵਿਰੋਧੀ ਪਾਰਟੀਆਂ ਕਹਿੰਦੇ ਨੇ ਨੌਕਰੀਆਂ ਤਾਂ ਚੰਨੀ ਸਾਹਿਬ ਦੇ ਗਏ ਸੀ ਆਮ ਆਦਮੀ ਪਾਰਟੀ ਵਾਲੇ ਆਪਣੇ ਨੰਬਰ ਬਣਾਈ ਜਾਂਦੇ ਆ ਜੀ ਇਹ ਸਾਰੇ ਪੰਜਾਬ ਨੂੰ ਪਤਾ ਜੀ ਜਿੱਦਿ ਨੇ ਕੀ ਦਿੱਤੀਆਂ ਨੇ ਉਹਨੇ ਟਰਾਪਾ ਕੀਤਾ ਸੀਗਾ ਤੇ ਅਸੀਂ ਤਪਾਈਆਂ ਨੌਕਰੀਆਂ ਦੇ ਕੇ ਵੈੜ ਦੇ ਆਧਾਰ ਤੇ ਦਿੱਤੀਆਂ ਨੇ ਇੱਕ ਵੀ ਬੱਚਾ ਮੈਂ ਜਿੰਨੇ ਪੜਾ ਚਾਕੇ ਆ ਕੁਝ ਨਾ ਹੱਥ ਮਿਲ ਗਈਆਂ ਕੋਈ ਕਹਾ ਸਾਡੇ ਪੰਜ ਮਿਲ ਗਈਆਂ ਹਰ ਪਿੰਡ ਦੇ ਵਿੱਚ ਮੈਡ ਦੀ ਦਾ ਤੇ ਨੌਕਰੀਆਂ ਮਿਲਿਆ ਇਹਦਾ ਹੱਕ ਨਹੀਂ ਮਾਰੇਗਾ ਬਾਬੇ ਨਾਰਦੇ ਵੀ ਇਹ ਆਖਿਆ ਸੀ ਕਿ ਇਹਦਾ ਹੱਕ ਨਹੀਂ ਮਾਰਨਾ ਚਾਹੀਦਾ ਕੱਲੇ ਆਮ ਆਦੀ ਪਾਰਟੀ ਐ ਇਹ ਕਿਹਦਾ ਹੱਕ ਨਹੀਂ ਮਾਰਿਆ ਨੇ ਦੂਸਰੀਆਂ ਪਹਿਲਾਂ ਸਰਕਾਰਾਂ ਲਈਆਂ ਨੇ ਇੱਥੇ ਜਥੇਦਾਰਾਂ ਦੇ ਬੱਚੇ ਲੱਗਦੇ ਨੇ ਨਾ ਰਿਸ਼ਤੇਦਾਰ ਲੱਗਦੇ ਨੇ ਦੇਖੀ ਆਮ ਕਹਿੰਦੇ ਧੀ ਪਤਾ ਲੱਗਦੀ ਨਹੀਂ ਸੀ ਪਹਿਲੀ ਵਾਰੀ ਹੋਇਆ ਲੋਕਾਂ ਨੂੰ ਨਾ ਨੌਜਵਾਨਾਂ ਨੂੰ ਤਿੰਨ ਤਿੰਨ ਨੌਕਰੀਆਂ ਵੀ ਬਣੀਆਂ ਚਾਰ ਚਾਰ ਇਸ ਕਰਕੇ ਬਹੁਤ ਵਧੀਆ ਬਹੌਰਾ ਜਿਹੜੇ ਅਕਾਲੀ ਕਾਂਗਰਸ ਸਾਨੂੰ ਮਿਲਦੇ ਆ ਨਾ ਉਹ ਵੀ ਸਾਨੂੰ ਕਹਿੰਦਾ ਫੂਰੀ ਸਾਹਿਬ ਆ ਯਾਰ ਬਿਜਲੀ ਦਾ ਗੱਲਬਾ ਸਾਡੇ ਵੀ ਨਹੀਂ ਆਉਂਦਾ ਬਿਜਲੀ ਮੋਟਰ ਦਾ ਜਿਹੜਾ ਪਾਣੀ ਆ ਉਹ ਦਿਨੇ ਦਿਨੇ ਪੂਰਾ ਔਰ ਨਾ ਲਾਇਆ ਸੀ ਬ ਪਹਿਲੀ ਸਰਕਾਰ ਜਿਹਨੇ ਆਪਦੇ ਸਰਮਲ ਪਲਾਨ ਕੀਤੇ ਆਪ ਦੀ ਪਛਵਾੜਾ ਖਾਨਚੀ ਜਿਹੜੀ ਉਹ ਵੱਧੂ ਪੂਰਾ ਹੋ ਗਿਆ ਵੱਧੂ ਬਿਜਲੀ ਰੋਜ ਨੇ ਇਸ ਕਰਕੇ ਲੋਕਾਂ ਨੂੰ ਬੜਾ ਚਾਅ ਆਇਆ ਇੱਕ ਗੱਲ ਹੋਰ ਸੁਣਨ ਨੂੰ ਮਿਲਦੀ ਹੈ ਕਹਿੰਦੇ ਜੀ ਆਮ ਆਦਮੀ ਪਾਰਟੀ ਦੇ ਕਿਸੇ ਵੀ ਉਮੀਦਵਾਰ ਲਈ ਬਤਾਇਆ ਇੱਕ ਨੂੰ ਸਵਾਲ ਕਰ ਲੋ ਵੀ ਨਸ਼ਾ ਤਾਂ ਤੁਸੀਂ ਹਲੇ ਖਤਮ ਨਹੀਂ ਕਰ ਸਕੇ ਤਾਂ ਫਿਰ ਇਹ ਪਿਛਲੀਆਂ ਪਾਰਟ 70 ਸਾਲਾਂ ਦਾ ਬਲੇਮ ਲਾਉਣ ਲੱਗ ਜਾਂਦੀ ਹੈ ਪਹਿਲੀ ਸਰਕਾਰਾਂ ਨਸ਼ਾ ਪੰਡ ਕੇ ਵੋਟਾਂ ਲੈਂਦੀ ਸੀ ਬੇਰੀਆ ਕੱਟੋ-ਕੱਟ ਪੰਜ ਇਲੈਕਸ਼ਨਾਂ ਹੋ ਗਈਆਂ ਮੈਂ ਤੁਹਾਡੇ ਵਿੱਚ ਹੀ ਆ ਰਿਹਾ ਮੈਂ ਵੱਡੇ ਸਵਾਰ ਦਾ ਪ੍ਰਧਾਨ ਸੀ ਇਸ ਕਲੱਬ ਦਾ ਇਹ ਮੈਂ ਇੱਕ ਚਮਚਾ ਸ਼ਰਾਬ ਦਾ ਕੋਈ ਸਾਫਤ ਕਰਦੇ 5 ਲੱਖ ਰੁਪਏ ਇੱਕ ਚਮਚਾ ਸ਼ਰਾਬ ਦਾ ਨਹੀਂ ਬੰਦੇ ਨਸ਼ਾ ਦਾ ਦੂਰ ਦੀ ਗੱਲ ਹੈ ਵੀਰਾ ਅੱਜ ਤੱਕ ਵੀ ਕੋਈ ਵੀ ਬੰਦਾ ਮੇਰੇ ਹੱਥੇ ਜਾ ਕੇ ਪੁੱਛ ਲਿਓ ਕਹਿੰਦਾ ਭਾ ਯਾਰ ਇਹਨਾਂ ਦੇ ਨਸ਼ੇ ਸੀ ਇਹ ਹੀ ਬੰਦੇ ਇਹਨਾਂ ਦੇ ਫੜੇ ਜਾਂਦੇ ਆ ਇਹਨਾਂ ਨੇ ਨਸ਼ੇ ਦੇ ਹੜਕ ਲਾਏ ਹੋਏ ਸੀ ਅਸੀਂ ਤਾਂ ਸਾਡੇ ਵਰਕਰਾਂ ਪਰੇ ਭੁਲੇਮਾਨ ਵਰਕਰਾਂ ਕਰਤੀਮਕਰਾਂ ਦੇ ਮੁੰਡੇ ਆ ਇਹ ਕਿਤੇ ਸੋਚਦੇ ਵੀ ਨਹੀਂ ਕਿ ਸਾਰੇ ਕਲੱਬਾਂ ਨਾਲ ਗਰਾਉਂਡਰਾਂ ਵਾਲੇ ਲੋਕ